ਪ੍ਰਬੰਧਕ ਕਮੇਟੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਬਿਆਨ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੀ ਸੁਲਤਾਨਪੁਰ ਲੋਧੀ ਦੀ ਇਹ ਘਟਨਾ ਹੈ, ਇਹਦਾ ਜ਼ਿੰਮੇਵਾਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੈ। ਸਰਦਾਰ ਹਰਜਿੰਦਰ ਸਿੰਘ ਧਾਮੀ ਇਹ ਕਬੂਲ ਕਰ ਰਹੇ ਨੇ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਕੋਟਕਪੂਰਾ ਬਹਿਬਲ ਕਲਾਂ ਗੋਲੀकांਡ ਵਾਪਰਿਆ, ਜਿਹਦੇ ਵਿੱਚ ਦੋ ਨੌਜਵਾਨ ਸ਼ਹੀਦ ਹੋਏ ਤੇ ਬੇਅੰਤ ਸਾਡੇ ਫੱਟੜ ਵੀ ਹੋਏ, ਤਾਂ ਉਸ ਘਟਨਾਕ੍ਰਮ ਦਾ ਵੀ ਮੁੱਖ ਦੋਸ਼ੀ ਉਸ ਮੌਕੇ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਨੇ। ਧਾਮੀ ਜੀ ਹੀ ਕਹਿ ਰਹੇ ਨੇ ਅਸਿੱਧੇ ਢੰਗ ਨਾਲ।
ਅਕਾਲੀ ਦਲ ਕਹਿੰਦਾ ਕਿ ਬੀਪੀ ਤਿਵਾੜੀ ਵਾਲੀ ਰਿਪੋਰਟ ਨੂੰ ਮੁੱਦਾ ਬਣਾ ਕੇ ਅਕਾਲੀ ਦਲ ਨੂੰ ਭੰਡਣ ਤੋਂ ਸਿਵਾਏ ਇਹਨਾਂ ਦੇ ਕੋਲ ਕੁਝ ਨਹੀਂ। ਕਾਂਗਰਸ ਨੂੰ ਕਿਉਂ ਨਹੀਂ ਕੁਝ ਕਹਿੰਦੇ, ਜਾਂ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਨਾਮ ਕਿਉਂ ਨਹੀਂ ਵਰਤਿਆ?
ਆਪਣਿਆਂ ਨੂੰ ਵੱਧ ਰੋਇਆ ਜਾਂਦਾ ਹੁੰਦਾ ਹੈ। Beant Singh and K P S Gill ਇੱਕ ਬੁੱਚੜ ਜੋੜੀ ਹੈ, ਜਿਸ ਬੁੱਚੜ ਜੋੜੀ ਦੀ ਸਰਪ੍ਰਸਤੀ ਹੇਠ ਸਵਰਨ ਘੋਟਨੇ ਵਰਗੇ ਬਦਮਾਸ਼ਾਂ ਤੋਂ ਬਹੁਤ ਅਤਿਆਚਾਰ ਇਸ ਧਰਤੀ ਤੇ ਕਰਵਾਏ ਗਏ। ਇਹ ਗੱਲ ਨੰਗੀ ਚਿੱਟੀ ਹੈ, ਜੱਗ ਜ਼ਾਹਰ ਹੈ, ਉਹ ਸਾਡੇ ਹੈ ਹੀ ਦੁਸ਼ਮਣ ਨੇ, ਉਹਨਾਂ ਨੇ ਕਰਨੀ ਹੋਈ ਸੀ ਇਹ ਕੰਮ।
ਹੂੰ
ਪਰ ਅਸੀਂ ਦੁੱਖ ਇਸ ਗੱਲ ਦਾ ਮਨਾਉਂਦੇ ਹਾਂ, ਜਿਹੜੇ ਪੰਥ ਦਾ ਮਖੌਟਾ ਪਾ ਕੇ ਆਏ ਸੀ, ਜਿਹੜੇ ਕਹਿੰਦੇ ਸੀ ਤੁਹਾਨੂੰ ਇਨਸਾਫ ਦੇਵਾਂਗੇ, ਉਹ ਵੀ ਉਹਨਾਂ ਦੇ ਨਾਲ ਹੀ ਰਲ ਗਏ। ਇਸ ਜਦੋਂ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਇੱਕ ਸਾਲ ਉਨਾਸੀ ਦਿਨ ਲਈ ਮੁੱਖ ਮੰਤਰੀ ਬਣਿਆ, ਉਸ ਦਿਨ ਤੋਂ ਲੈ ਕੇ ਇਹਨਾਂ ਨੇ ਖੂਨ ਇੰਨਾ ਪੀਤਾ, ਬਰਗਾੜੀ ਤੱਕ, ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ ਦੀ ਸ਼ਹਾਦਤ ਤੱਕ ਲਗਾਤਾਰ ਸਾਡੇ ਮੁੰਡੇ ਮਾਰੇ ਐ। ਇਸੇ ਤਰ੍ਹਾਂ ਜਦੋਂ ਟੁਕੜੇ ਟੁਕੜੇ ਕਰਕੇ ਜਿਹੜੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਜਦੋਂ ਇਹ ਜ਼ਿਕਰ ਚੱਲੂਗਾ ਤਾਂ ਜਿੱਥੇ ਬਾਕੀ ਸਾਡੇ ਯੋਧਿਆਂ ਨੂੰ ਯਾਦ ਕੀਤਾ ਜਾਣਾ, ਉੱਥੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਵੀ ਯਾਦ ਕੀਤਾ ਜਾਊਗਾ, ਜਿਨ੍ਹਾਂ ਦੇ ਟੁਕੜੇ ਟੁਕੜੇ ਕਰਕੇ ਸਤਲੁਜ ਦੇ ਦਰਿਆ ਵਿੱਚ ਉਸ ਵਕਤ ਦੇ ਹਾਕਮਾਂ ਨੇ ਸੁੱਟਿਆ ਸੀਗਾ। ਤੇ ਐਸਜੀਪੀਸੀ ਦੀ ਦੇਖੋ ਕਿੱਡੀ ਖਤਰਨਾਕ ਭੂਮਿਕਾ ਕਿ ਬਕਾਇਦਾ ਉਹਦੇ ਭੋਗ ਮੌਕੇ ਰਾਗੀ ਜਥੇ ਭੇਜ ਰਹੇ ਨੇ। ਇਹਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਘੋਟਣੇ ਦੇ ਕੀਰਤਨ ਕੌਣ ਕਰਨ ਜਾਂਦਾ ਨਹੀਂ ਜਾਂਦਾ। ਉਹ ਤਾਂ ਕਹਿੰਦੇ ਬਲਕਿ ਅਸੀਂ ਤਾਂ ਡਿਊਟੀ ਲਾਉਨੇ ਆ। ਉਹ ਨਰੋਲ ਪੰਥ
ਸੱਤਾ ਦੇ ਵਿੱਚ ਜੋ ਵੀ ਆਇਆ, ਕਾਂਗਰਸ ਆਈ ਘੱਟ ਉਹਨਾਂ ਨੇ ਕੀਤੀ, ਅਕਾਲੀ ਦਲ ਆਏ ਘੱਟ ਉਹਨਾਂ ਨੇ ਕੀਤੀ। ਹੁਣ ਜੇ ਵੇਖੀਏ ਤਾਂ ਗੈਂਗਸਟਰਾਂ ਦੇ ਨਾਂ ਤੇ ਪੰਜਾਬ ਦੇ ਵਿੱਚ ਬਹੁਤ ਸਾਰੀ ਨੌਜਵਾਨੀ ਦਾ ਘਾਣ ਹੋ ਰਿਹਾ, ਘੱਟ ਤਾਂ ਇਹ ਵੀ ਨਹੀਂ ਕਰ ਰਹੇ।
ਗੁਰੂ ਸਾਹਿਬ ਬਖਸ਼ਿਸ਼ ਕਰਨਗੇ, ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ। ਅਸੀਂ ਉਹ ਕੌਮ ਆ, ਜਦੋਂ ਅੱਧੀ ਕੌਮ ਸ਼ਹੀਦ ਹੋ ਗਈ, ਅੱਧੀ ਫੱਟੜ ਹੋ ਗਈ, ਤੇ ਕੌਮ ਥੋੜੇ ਸਮੇਂ ਬਾਅਦ ਫਿਰ ਤੋਂ ਵੱਡੇ ਘੱਲੂਘਾਰੇ ਤੋਂ ਥੋੜੇ ਸਮੇਂ ਬਾਅਦ ਕੌਮ ਰਾਜ ਭਾਗ ਤੱਕ ਸੰਭਾਲ ਲੈਂਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali। Punjab ਦੇ ਵਿੱਚ ਅਜਿਹੇ ਬਹੁਤ ਮਸਲੇ ਹੈਗੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ, ਪਰ ਪੰਥਕ ਸਭਾ ਦੇ ਵਿੱਚ ਅਜਿਹੇ ਮਸਲੇ ਹੁੰਦੇ ਨੇ ਜਿਨ੍ਹਾਂ ਤੇ ਹਮੇਸ਼ਾ ਹੀ ਲੋੜ ਰਹਿੰਦੀ ਹੈ, ਕਿਉਂਕਿ ਕਈ ਵਾਰ ਉਸ ਤੋਂ ਖੁੰਝੇ ਹੋਏ ਅਸੀਂ ਬਹੁਤ ਸਾਰੇ ਦੂਰ ਭਟਕ ਜਾਂਦੇ ਹਾਂ। ਜਿਵੇਂ ਹੁਣੇ-ਹੁਣੇ ਸ਼ੋਮਣੀ ਕਮੇਟੀ ਪ੍ਰਧਾਨ ਦਾ ਬਿਆਨ ਆਉਣਾ ਕਿ ਇੱਕ ਪੰਜਾਬ ਦੇ ਵਿੱਚ ਸੁਲਤਾਨਪੁਰ ਲੋਧੀ ਜਿਹੜੀ ਘਟਨਾ ਹੁੰਦੀ ਹੈ, ਉਹਦਾ ਜ਼ਿੰਮੇਵਾਰ ਮੁੱਖ ਮੰਤਰੀ ਪੰਜਾਬ ਆ, ਤੇ ਇਸ ਦੇ ਸੰਬੰਧੀ ਜਿਹੜੀਆਂ ਪਿੱਛੇ ਘਟਨਾ ਹੋਈਆਂ ਨੇ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਜ਼ਿੰਮੇਵਾਰ ਕਿਉਂ ਨਹੀਂ ਸਮਝਦੇਗੇ? ਕੀ ਗੱਲਬਾਤ ਹੈ? ਹਰਜਿੰਦਰ ਸਿੰਘ ਮਾਝੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਵੀਰ ਜੀ, ਚੜ੍ਹਦੀ ਕਲਾ। ਤੁਸੀਂ ਦੱਸੋ?
ਧਾਮੀ ਸਾਹਿਬ ਦਾ ਬਿਆਨ ਆਉਂਦਾ ਕਿ ਜਿਹੜਾ ਸੁਲਤਾਨਪੁਰ ਲੋਧੀ 'ਚ ਹੋਇਆ ਘਟਨਾ ਗੁਰਦੁਆਰਾ ਸਾਹਿਬ ਅਕਾਲ ਬੁੰਗਾ ਤੇ ਹਮਲਾ ਹੁੰਦਾ, ਉਹਦੇ ਜ਼ਿੰਮੇਵਾਰ ਸਿੱਧੇ ਸਿੱਧੇ ਮੁੱਖ ਮੰਤਰੀ ਪੰਜਾਬ ਨੇ।
ਜੀ, ਜੀ ਦੇਖੋ ਵੀਰ ਜਗਮੀਤ ਸਿੰਘ ਜੀ, ਕਿ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਵੱਡੇ ਪੱਧਰ ਤੇ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ ਸੀ ਉਸ ਸਮੇਂ ਦੇ ਦੌਰਾਨ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਪੁਲਿਸ ਵੱਲੋਂ ਉੱਥੇ ਫਾਇਰਿੰਗ ਕੀਤੀ ਜਾਂਦੀ ਹੈ।
ਜੀ, ਹੂੰ
ਤਾਂ ਜਿਹੜੇ ਉਹ ਫਾਇਰਿੰਗ ਕਰਨ ਵਾਲੇ ਅਧਿਕਾਰੀ ਨੇ, ਉਹਨਾਂ ਵਿੱਚੋਂ ਇੱਕ ਉੱਚ ਅਧਿਕਾਰੀ ਸੀ, ਕਿਸੇ ਟੈਲੀਵਿਜ਼ਨ ਦੇ ਉੱਪਰ ਮੇਰੇ ਨਾਲ ਉਹਦੀ ਬਹਿਸ ਹੋਈ ਸੀ। ਮੈਂ ਉਹਨੂੰ ਉਦੋਂ ਵੀ ਸਵਾਲ ਪੁੱਛੇ ਸੀ ਕਿ ਅੰਮ੍ਰਿਤ ਵੇਲੇ ਤੁਸੀਂ ਕਿਹੜੀ ਐਡੀ ਨੌਬਤ ਆ ਗਈ ਸੀ ਕਿ ਅੰਮ੍ਰਿਤ ਵੇਲੇ ਤੁਸੀਂ ਗੁਰਦੁਆਰਾ ਸਾਹਿਬ ਤੇ ਹਮਲਾ ਕਰ ਦਿੱਤਾ? ਚਲੋ ਉਹ ਬੰਦੇ ਜਿਵੇਂ ਬਾਅਦ ਵਿੱਚ ਮੁੱਕਰਦੇ ਹੁੰਦੇ ਆ, ਨਹੀਂ ਜੀ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਇਹੋ ਜਿਹੀਆਂ ਗੱਲਾਂ ਕਰਦਾ ਸੀ।
ਹੂੰ
ਉਸ ਘਟਨਾ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਜਾਂਚ ਟੀਮ ਟੀਮ ਬਣਾਈ ਸੀ। ਉਸ ਜਾਂਚ ਟੀਮ ਦੀ ਰਿਪੋਰਟ ਦੇ ਅਨੁਸਾਰ, ਰਿਪੋਰਟ ਦੇ ਆਧਾਰ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਬਿਆਨ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੀ ਸੁਲਤਾਨਪੁਰ ਲੋਧੀ ਦੀ ਇਹ ਘਟਨਾ ਹੈ, ਇਹਦਾ ਜ਼ਿੰਮੇਵਾਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੈ।
ਹੂੰ
ਤਾਂ ਮੈਂ ਉਹਨਾਂ ਦੇ ਇਸੇ ਬਿਆਨ ਦੇ ਆਧਾਰ ਤੇ ਇਹ ਕਹਿ ਰਿਹਾ ਕਿ ਇਹਦਾ ਮਤਲਬ ਸਰਦਾਰ ਹਰਜਿੰਦਰ ਸਿੰਘ ਧਾਮੀ ਇਹ ਕਬੂਲ ਕਰ ਰਹੇ ਨੇ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਕੋਟਕਪੂਰਾ ਬਹਿਬਲ ਕਲਾਂ ਗੋਲੀकांड ਵਾਪਰਿਆ, ਜਿਹਦੇ ਵਿੱਚ ਦੋ ਨੌਜਵਾਨ ਸ਼ਹੀਦ ਹੋਏ ਤੇ ਬੇਅੰਤ ਸਾਡੇ ਫੱਟੜ ਵੀ ਹੋਏ, ਤਾਂ ਉਸ ਘਟਨਾਕ੍ਰਮ ਦਾ ਵੀ ਮੁੱਖ ਦੋਸ਼ੀ ਉਸ ਮੌਕੇ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਨੇ। ਇਹ ਧਾਮੀ ਜੀ ਹੀ ਕਹਿ ਰਹੇ ਨੇ ਅਸਿੱਧੇ ਢੰਗ ਨਾਲ, ਕਿਉਂਕਿ ਦੇਖੋ ਜੇ ਤਾਂ ਉਹ ਸਿੱਧੇ ਰੂਪ ਦੇ ਵਿੱਚ ਇਹ ਗੱਲ ਕਰਨ ਤਾਂ ਫਿਰ ਮਤਲਬ ਸਿੱਧੇ ਤਾਂ ਉਹ ਕਹਿ ਨਹੀਂ ਸਕਦੇ, ਉਹ ਖੁਦ ਬਾਦਲ ਗਰੁੱਪ ਨਾਲ ਸੰਬੰਧਿਤ ਨੇ, ਸੁਖਬੀਰ ਸਿੰਘ ਬਾਦਲ ਦੀ ਇੱਛਾ ਸ਼ਕਤੀ ਦੇ ਅਨੁਸਾਰ ਹੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਹੋਏ ਨੇ। ਪਰ ਉਹਨਾਂ ਦਾ ਇਹ ਕਹਿਣਾ ਕਿ ਸੁਲਤਾਨਪੁਰ ਲੋਧੀ ਵਾਲੀ ਗੋਲੀ ਘਟਨਾ ਦਾ ਮੁੱਖ ਦੋਸ਼ੀ ਮੁੱਖ ਮੰਤਰੀ ਪੰਜਾਬ ਹੈ ਭਗਵੰਤ ਮਾਨ, ਤਾਂ ਇਸ ਬਿਆਨ ਦੇ ਵਿੱਚੋਂ ਹੀ ਸਪਸ਼ਟ ਹੋ ਜਾਂਦਾ ਹੈ ਕਿ ਇਹਦਾ ਮਤਲਬ ਦੋ ਹਜ਼ਾਰ ਪੰਦਰਾਂ ਵਾਲੀ ਗੋਲੀ ਕਾਂਡ ਬਹਿਬਲ ਕਲਾਂ ਕੋਟਕਪੂਰੇ ਦਾ ਜਿਹੜਾ ਮੁੱਖ ਦੋਸ਼ੀ ਹੈ ਉਸ ਮੌਕੇ ਦੇ ਮੁੱਖ ਮੰਤਰੀ ਤੇ ਹੋਮ ਮਿਨਿਸਟਰ ਨੇ। ਤਾਂ ਇਹਦੇ ਆਧਾਰ ਤੇ ਮੈਂ ਇਹੀ ਕਹੂੰਗਾ, ਇਹ ਗੱਲ ਵੱਖਰੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਸਾਡੇ ਸਿੱਖਾਂ ਨੇ ਸ਼ਹੀਦੀਆਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ, ਉਹਨੇ ਕਦੇ ਵੀ ਆਪਣੀ ਬਣਦੀ ਭੂਮਿਕਾ ਖਾਸ ਤੌਰ ਤੇ ਹੁਣ ਦੇ ਦੌਰ ਵਿੱਚ ਨਹੀਂ ਨਿਭਾਈ। ਮੈਂ ਇੱਥੋਂ ਤੱਕ ਦੱਸਣਾ ਚਾਹੂੰਗਾ ਕਿ ਜਿਹੜੇ ਜਤਿੰਦਰ ਵੀਰ ਜਿੰਮੀ ਤੇ ਕੁਲਦੀਪ ਪ੍ਰੇਮੀ, ਉਹ ਡੇਰਾ ਪ੍ਰੇਮੀ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ ਗੁਰੂਸਰ ਦੇ ਵਿੱਚ, ਉਹਨਾਂ ਨੂੰ ਭਗਤਾ ਭਾਈਕਾ ਦੇ ਵਿੱਚ ਦੁਕਾਨ ਨੰਬਰ ਇਕਾਹਠ ਤੇ ਅੱਸੀ ਕਿਰਾਏ ਤੇ ਸ਼੍ਰੋਮਣੀ ਕਮੇਟੀ ਨੇ ਦਿੱਤੀਆਂ ਹੋਈਆਂ ਸੀ। ਜਿੰਨਾ ਸਮਾਂ ਦਰਬਾਰੇ ਖਾਲਸਾ ਜਥੇਬੰਦੀ ਵੱਲੋਂ ਅਸੀਂ ਸਟੈਂਡ ਲੈ ਕੇ ਸਖਤੀ ਨਹੀਂ ਕੀਤੀ, ਓਨਾ ਸਮਾਂ ਉਹ ਦੁਕਾਨਾਂ ਖਾਲੀ ਹੀ ਕਰਵਾਈਆਂ ਗਈਆਂ। ਤਾਂ ਇਹ ਟੋਟਲੀ ਉਲਟ ਭੁਗਤਦੇ ਆ, ਇਸ ਗੱਲ ਦਾ ਸਾਨੂੰ ਜਿਹੜਾ ਬਹੁਤ ਵੱਡਾ ਦੁੱਖ ਹੈ ਜੀ।
ਇਹ ਕਹਿ ਸਕਦੇ ਹਾਂ ਕਿ ਆਪਣਿਆਂ ਨੂੰ ਗੱਫੇ ਤੇ ਬੇਗਾਨਿਆਂ ਨੂੰ ਧੱਕੇ। ਜਦੋਂ ਤਾਂ ਫਿਰ ਅਕਾਲੀ ਦਲ ਦੀ ਵਾਰੀ ਸੀਗੀ, ਉਦੋਂ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਪ੍ਰਧਾਨ ਰਿਹਾ ਹੋਵੇ, ਸਾਰੇ ਚੁੱਪ ਹੀ ਰਹੇ ਨੇ। ਇਸ ਚੀਜ਼ ਦਾ ਤਾਂ ਉਹਨਾਂ ਨੇ ਕਿਹਾ ਹੀ ਨਹੀਂ। ਬਾਈਬਲ ਵਾਲੀ ਘਟਨਾ ਤੇ ਹੋਵੇ, ਬਰਗਾੜੀ ਵਾਲੇ ਜੋ ਕੁਝ ਵੀ ਵਾਪਰਿਆ, ਜੇ ਇੱਕ ਵਾਰ ਸਿਰਫ ਆਏ ਹੋਣਗੇ, ਆਏ ਪਰਿਵਾਰ ਨੂੰ ਮਿਲੇ ਹੋ ਸਕਦੇ ਆ, ਪਰ ਕਦੇ ਖੁੱਲ੍ਹ ਕੇ ਤਾਂ ਮੋਰਚੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ।
ਜੀ, ਜੇ ਸ਼ਮੂਲੀਅਤ ਜੇ ਐਸਜੀਪੀਸੀ ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਸਿੱਖਾਂ ਦੀ ਜਮਾਤ ਹੈ, ਜੇ ਉਹ ਆਪਣੀ ਬਣਦੀ ਭੂਮਿਕਾ ਨਿਭਾਉਂਦੇ ਤਾਂ ਫਿਰ ਬਾਕੀ ਜਥੇਬੰਦੀਆਂ ਤਾਂ ਸਹਿਯੋਗੀ ਹੁੰਦੀਆਂ ਨਾ।
ਹੂੰ
ਮਤਲਬ ਮੇਰੇ ਵਰਗੇ ਆਮ ਪ੍ਰਚਾਰਕਾਂ ਨੂੰ ਜੂਝਣਾ ਪੈ ਰਿਹਾ, ਜਿਨ੍ਹਾਂ ਦਾ ਕੰਮ ਸਿਰਫ ਕੁਰਬਾਨੀ ਦੀ ਕਥਾ, ਇਤਿਹਾਸ ਤੇ ਵਿਰਸੇ ਨਾਲ ਸੰਗਤ ਨੂੰ ਜੋੜਨਾ ਹੈ। ਪੰਥਕ ਇਸ਼ੂ ਦੇ ਉੱਤੇ ਵੀ ਸਟੈਂਡ ਲੈਣੇ ਪੈ ਰਹੇ ਨੇ, ਤੇ ਬਲਕਿ ਇਹਨਾਂ ਨੇ ਸਪੋਰਟ ਕੀ ਕਰਨੀ ਹੈ, ਸਟੈਂਡ ਲੈਣ ਵਾਲਿਆਂ ਦੇ ਉੱਤੇ ਇਹ ਤਸ਼ੱਦਦ ਢਾਉਂਦੇ ਆ। ਮੇਰੇ ਵਰਗੇ ਬੰਦਿਆਂ ਤੇ ਇਰਾਦਾ ਕਤਲ ਦੇ ਪਰਚੇ ਪਾਏ ਗਏ ਪਿਛਲੇ ਦੌਰ ਵਿੱਚ ਤਿੰਨ ਸੌ ਸੱਤ ਦਾ, ਤੇ ਮੇਰੇ ਫਾਦਰ ਸਾਹਿਬ ਨੂੰ ਕਾਲੇ ਪੀਲੀਏ ਦੀ ਪ੍ਰੋਬਲਮ ਹੋਣ ਦੇ ਬਾਵਜੂਦ ਇਹਨਾਂ ਨੇ ਚੁੱਕ ਕੇ ਜੇਲ੍ਹ 'ਚ ਸੁੱਟ ਦਿੱਤਾ ਸੀਗਾ। ਤਾਂ ਬਹੁਤ ਕੁਝ ਜਿਹੜਾ ਝੱਲਣਾ ਪੈਂਦਾ। ਇਹ ਮਤਲਬ ਕਹਿ ਲਓ ਕਿ ਟੋਟਲੀ ਐਂਟੀ ਸਿੱਖ ਭੁਗਤ ਰਹੇ ਨੇ ਜਿਹੜੇ ਬਾਦਲ ਗਰੁੱਪ ਦੇ ਬੰਦੇ ਨੇ, ਭਾਵੇਂ ਉਹ ਐਸਜੀਪੀਸੀ ਵਿੱਚ ਵੀ ਆ ਜਾਣ ਤੇ ਉੱਥੇ ਵੀ ਉਹ ਆਪਣੀ ਜਿਹੜੀ ਉਹ ਛੱਡਦੇ ਨਹੀਂ।
ਇਹ ਕੁਝ ਸਮਾਂ ਪਹਿਲਾਂ ਘਟਨਾ ਵਾਪਰੀ, ਵੈਸੇ ਤਾਂ ਨਿੰਦਣਯੋਗ ਆ, ਕੋਈ ਵੀ ਗ੍ਰਹਿ ਮੰਤਰੀ ਹੋਵੇ, ਕੋਈ ਵੀ ਹੋਵੇ, ਜਿਨ੍ਹਾਂ ਦੇ ਰਾਜ ਦੇ ਵਿੱਚ ਹੋਇਆ ਹੋਵੇ।
ਜੀ।
ਜੇ ਉੱਨੀ ਸੌ ਬਾਨਵੇਂ ਤਰਾਨਵੇਂ ਵਾਲੀ ਘਟਨਾ ਦੇ ਵਿੱਚ ਜਥੇਦਾਰ ਕੌਂਕੇ ਸਾਹਿਬ ਦੀ ਗੱਲ ਲੈਂਦੇ ਆ, ਉਸ ਤੋਂ ਬਾਅਦ ਬੀਪੀ ਤਿਵਾੜੀ ਵਾਲੀ ਰਿਪੋਰਟ ਜਥੇਦਾਰ ਸਾਹਿਬ ਨੂੰ ਸੌਂਪ ਵੀ ਦਿੱਤੀ ਜਾਂਦੀ ਆ, ਸ਼੍ਰੋਮਣੀ ਕਮੇਟੀ ਤੇ ਮਾਮਲਾ ਧਿਆਨ ਦੇ ਵਿੱਚ ਵੀ ਹੈਗਾ, ਪਰ ਉਹਦੇ ਤੇ ਦੇਰੀ ਕਿਉਂ?
ਜੀ, ਜੀ।
ਉਹਨੂੰ ਤਾਂ ਇਕੱਤੀ ਸਾਲ ਬੀਤ ਗਏ ਆ, ਇਹਨੂੰ ਤਾਂ ਸਾਲ ਵੀ ਨਹੀਂ ਹੋਇਆ।
ਬਿਲਕੁਲ ਜੀ, ਦੇਖੋ ਜਿਵੇਂ ਤੁਸੀਂ ਜ਼ਿਕਰ ਕੀਤਾ ਵੀਰ ਜਗਮੀਤ ਸਿੰਘ ਜੀ, ਭਾਈ ਗੁਰਦੇਵ ਸਿੰਘ ਜੀ ਕੌਂਕੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜੇ ਜਥੇ ਕੌਮ ਦੇ ਜਥੇਦਾਰ ਦਾ ਇਹ ਹਾਲ ਕੀਤਾ ਜਾਂਦਾ, ਜਿਵੇਂ ਦਰਸ਼ਨ ਸਿੰਘ ਹਠੂਰ ਦੱਸਦਾ ਉਸ ਮੌਕੇ ਦਾ ਗਵਾਹ ਜਿਹੜਾ ਉਸ ਮੌਕੇ ਕਾਂਸਟੇਬਲ ਸੀਗਾ, ਉਹ ਕਹਿੰਦਾ ਵੀ ਇੰਨਾ ਮਾੜਾ ਹਾਲ ਕੀਤਾ ਗਿਆ, ਪੱਚੀ ਦਸੰਬਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਤੱਕ ਇਹੋ ਜਿਹੇ ਹਾਲਾਤ ਬਣਾ ਦਿੱਤੇ ਗਏ ਕਿ ਜਥੇਦਾਰ ਸਾਹਿਬ ਦੇ ਉੱਤੇ ਕਹਿਰ ਢਾਇਆ ਗਿਆ, ਪੁੱਠਾ ਨੰਗਾ ਕਰਕੇ ਉਹਨਾਂ ਨੂੰ ਪੁੱਠਾ ਲਟਕਾਇਆ ਗਿਆ, ਉਹਨਾਂ ਦੇ ਗੁਪਤ ਅੰਗਾਂ ਵਿੱਚ ਠੁੱਡੇ ਮਾਰ-ਮਾਰ ਕੇ ਲਹੂ ਲੁਹਾਨ ਕਰ ਦਿੱਤਾ ਗਿਆ। ਫਿਰ ਉਹਨਾਂ ਨੂੰ ਟੋਟੇ-ਟੋਟੇ ਕਰਕੇ ਸਤਲੁਜ ਵਿੱਚ ਸੁੱਟ ਦਿੱਤਾ ਗਿਆ। ਮੈਂ ਅੱਜ ਹੀ ਉਹਨਾਂ ਦੀ ਭੈਣ ਮਾਤਾ ਨਛੱਤਰ ਕੌਰ ਜੀ ਨੂੰ ਮਿਲ ਕੇ ਆਇਆ। ਉਹ ਮਾਤਾ ਨੂੰ ਮੈਂ ਪੁੱਛਿਆ ਸੀ, ਮਾਤਾ ਜੀ ਤੁਹਾਨੂੰ ਕਿਵੇਂ ਲੱਗ ਰਿਹਾ, ਮਤਲਬ ਔਖਾ ਹੀ ਹੁੰਦਾ ਸਾਰਾ, ਭੈਣ ਹੈ। ਉਹ ਕਹਿੰਦੀ, ਪੁੱਤ ਮੈਂ ਸਭ ਕੁਝ ਝੱਲ ਲੈਨੀ ਆ, ਕੁਰਬਾਨੀ ਹੋ ਗਈ, ਕੋਈ ਗੱਲ ਨਹੀਂ, ਸਾਰਾ ਕੁਝ ਮੈਂ ਬਰਦਾਸ਼ਤ ਕਰ ਲੈਨੀ ਆ, ਪਰ ਜਦੋਂ ਮੈਂ ਇਹ ਸੁਣਦੀ ਆ ਤੇ ਯਾਦ ਕਰਦੀ ਆ ਕਿ ਮੇਰੇ ਵੀਰੇ ਦੇ ਟੋਟੇ-ਟੋਟੇ ਕਰਕੇ ਉਹਨਾਂ ਨੇ ਦਰਿਆ 'ਚ ਸੁੱਟਿਆ, ਉਦੋਂ ਮੇਰੀਆਂ ਅੱਖਾਂ ਭਰ ਆਉਂਦੀਆਂ ਨੇ।
ਹੂੰ
ਉਹ ਦੱਸਦੇ ਆ ਮਾਤਾ ਦੇ ਅੱਖਾਂ 'ਚੋਂ ਅੱਥਰੂ ਆ ਗਏ ਸੀਗੇ। ਤਾਂ ਇਹ ਦੇਖੋ, ਕਾਂਗਰਸ ਗੌਰਮੈਂਟ ਨੇ ਦੇ ਮੌਕੇ ਤਾਂ ਇਹ ਸਭ ਕੁਝ ਹੋਇਆ, ਉਹਨਾਂ ਤੋਂ ਤਾਂ ਉਮੀਦ ਹੀ ਨਹੀਂ ਉਸ ਪਰਿਵਾਰ ਨੂੰ ਹੈਗੀ, ਰੱਖੀ ਨਹੀਂ ਜਾ ਸਕਦੀ। ਪਰ ਗੱਲ ਇਹ ਹੈ ਕਿ ਉਹਨਾਂ ਦੇ ਕੋਈ ਵੀ ਜਿਹੜੇ ਜਿਹੜੇ ਉਹਨਾਂ ਦੇ ਇਨਸਾਫ ਦੇਣ ਦੀਆਂ ਗੱਲਾਂ ਕਰਕੇ ਸਰਕਾਰ ਬਣਾਉਣ ਦੇ ਨੇ ਪ੍ਰਕਾਸ਼ ਸਿੰਘ ਬਾਦਲ ਹੋਰੀਂ ਉੱਨੀ ਸੌ ਸਤਾਨਵੇਂ ਦੇ ਵਿੱਚ, ਤਾਂ ਇਹਨਾਂ ਨੇ ਵੀ ਉਹ ਰਿਪੋਰਟ ਨੂੰ ਦੱਬ ਕੇ ਰੱਖਿਆ। ਬਲਕਿ ਦਰਸ਼ਨ ਸਿੰਘ ਹਠੂਰ ਦੇ ਅਨੁਸਾਰ ਤਾਂ ਇਹ ਹੈ ਕਿ ਇਹਨਾਂ ਨੇ ਬੀਪੀ ਤਿਵਾੜੀ ਦੇ ਉੱਤੇ ਪ੍ਰੈਸ਼ਰ ਬਣਾਉਣ ਦੇ ਲਈ ਇੱਕ ਲੜਕੀ ਦੀ ਛੇੜਛਾੜ ਦਾ ਝੂਠਾ ਕੇਸ ਵੀ ਪਵਾ ਦਿੱਤਾ ਤੇ ਉਹਦੀ ਸੀਬੀਆਈ ਤੋਂ ਜਾਂਚ ਵੀ ਸ਼ੁਰੂ ਕਰਵਾ ਦਿੱਤੀ, ਤੇ ਇਹ ਵੀ ਸਭ ਕੁਝ ਚੱਲਿਆ। ਤਾਂ ਹੁਣ ਇੰਨੇ ਲੰਮੇ ਸਮੇਂ ਬਾਅਦ ਉਹ ਰਿਪੋਰਟ ਜਿਹੜੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੇ ਜਨਤਕ ਕੀਤੀ ਹੈ, ਤਾਂ ਇਹ ਇਹਨਾਂ ਨੂੰ ਹੁਣ ਦੱਸਣਾ ਚਾਹੀ, ਮਤਲਬ ਜਿਹੜੇ ਇਹ ਪਾਪ ਜਿਹੜੇ ਕੀਤੇ ਹੋਏ ਨੇ, ਇਹ ਕਦੇ ਨਾ ਕਦੇ ਜ਼ਰੂਰ ਸਾਹਮਣੇ ਆਉਂਦੇ ਨੇ। ਹੁਣ ਇਹ ਪਿਛਲੇ ਤੋਂ ਪਾਸਾ ਵੱਟਣ ਦਾ ਯਤਨ ਕਰਦੇ ਆ, ਪਰ ਸਫਲ ਨਹੀਂ ਹੋਣਗੇ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਮਾਫੀ ਵੀ ਮੰਗਦੇ ਆ।
ਜੀ, ਪਹਿਲੀ ਗੱਲ ਤਾਂ ਮਾਫੀ ਦਾ ਜਿਹੜਾ ਤਰੀਕਾ ਸੀਗਾ ਉਹ ਮਾਫੀ ਹੁੰਦੀ ਹੋਈ ਨਹੀਂ ਉਸ ਤਰੀਕੇ ਨਾਲ। ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ, ਉੱਥੇ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਹੈ। ਅਖੰਡ ਪਾਠ ਸਾਹਿਬ ਮੌਕੇ ਇਹ ਰਾਈਟ ਕਿਹਨੇ ਦਿੱਤਾ ਹੈ ਕਿ ਕੋਈ ਪਾਰਟੀ ਦਾ ਪ੍ਰਧਾਨ ਮਾਈਕ ਚੱਕ ਕੇ ਉੱਥੇ ਆਪਣੇ ਵਿਚਾਰ ਦੱਸਣ ਲੱਗ ਜਾਂਦਾ ਹੈ? ਉਹਨੂੰ ਮਾਫੀ ਦਾ ਤਾਂ ਚਲੋ ਨਾਂ ਦਿੱਤਾ, ਫਿਰ ਕੱਲ ਨੂੰ ਕੋਈ ਵੀ ਪਾਰਟੀ, ਇਹ ਠੀਕ ਹੈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇਤਿਹਾਸ ਹੈ, ਪਰ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਤਾਂ ਉਹ ਅਕਾਲੀ ਦਲ ਨਹੀਂ ਰਿਹਾ। ਇਹਨਾਂ ਨੇ ਤਾਂ ਮੋਗੇ ਦੀ ਕਾਨਫਰੰਸ ਵਿੱਚ ਇਹਨੂੰ ਪੰਥਕ ਨਹੀਂ ਪੰਜਾਬੀ ਪਾਰਟੀ ਬਣਾ ਰੱਖਿਆ। ਅੱਜ ਦਾ ਸ਼੍ਰੋਮਣੀ ਅਕਾਲੀ ਦਲ ਤਾਂ ਆਮ ਆਦਮੀ ਪਾਰਟੀ, ਕਾਂਗਰਸ ਤੇ ਬੀਜੇਪੀ ਵਰਗਾ ਹੀ ਹੈ, ਉਹਦੇ 'ਚ ਕੋਈ ਫਰਕ ਨਹੀਂ, ਸਿਰਫ ਨਾਂ ਅਕਾਲੀ ਦਲ ਹੈ। ਤੇ ਇਹ ਰਾਈਟ ਹੀ ਨਹੀਂ ਕਿ ਇਹਨਾਂ ਨੇ ਜਿਸ ਤਰੀਕੇ ਨਾਲ ਉੱਥੇ ਰੈਲੀ ਕੀਤੀ ਹੈ, ਕੱਲ ਨੂੰ ਕੋਈ ਹੋਰ ਪਾਰਟੀ ਵਾਲਾ ਉੱਠ ਕੇ ਬੰਦਾ ਕਵੇ ਜੀ ਮੈਂ ਦੋ ਮਿੰਟ ਬੋਲਣੇ ਹੈ, ਤਾਂ ਗਲਤ ਰਾਹ ਖੋਲ੍ਹਿਆ ਗਿਆ, ਪ੍ਰੋਟੋਕਾਲ ਨੂੰ ਫੋਲੋ ਨਹੀਂ ਕੀਤਾ ਗਿਆ। ਦੂਜੀ ਗੱਲ ਜਿਹੜੀ ਇਹ ਮਾਫੀ ਹੈ, ਸ਼ਰੇਆਮ ਡਰਾਮਾ ਸੀਗਾ। ਚਲੋ ਜੇ ਮੰਨ ਵੀ ਲਈਏ ਵੀ ਠੀਕ ਹੈ ਜੀ, ਬੰਦੇ ਨੇ ਮੰਨ ਲਈ, ਤਰੀਕਾ ਠੀਕ ਨਹੀਂ, ਉਹਨੇ ਮਾਫੀ ਤਾਂ ਮੰਗੀ, ਤਾਂ ਹੁਣ ਕਿਹੜੀ ਕਿਹੜੀ ਮਾਫੀ ਮੰਗਣਗੇ ਇਹਦੇ ਤੇ? ਭਾਈ ਗੁਰਦੇਵ ਸਿੰਘ ਕੌਂਕੇ ਸਾਹਿਬ ਦੀ ਗੱਲ ਦੇ ਉੱਤੇ ਤਾਂ ਇਹਨਾਂ ਨੇ ਆਪਣੇ ਜਿਹੜੇ ਬੁਲਾਰੇ ਨੇ ਬੰਟੀ ਰੋਮਾਣੇ ਵਰਗੇ, ਜਿਨ੍ਹਾਂ ਨੂੰ ਕੱਖ ਵੀ ਪਤਾ ਨਹੀਂ ਕਿਸੇ ਗੱਲ ਦਾ, ਨਾ ਉਹਨਾਂ ਨੂੰ ਕੋਈ ਸੂਝ ਹੈ, ਨਾ ਉਹਨਾਂ ਨੂੰ ਕੋਈ ਸਮਝ ਹੈ ਸਿੱਖੀ ਸਿਧਾਂਤਾਂ ਬਾਰੇ, ਜਾਂ ਫਿਰ ਹੋਰ ਨੇ ਇਹਨਾਂ ਦੇ ਬੰਟੀ ਰਮਾਣਾ ਹੋ ਗਿਆ, ਹੋਰ ਵੀ ਇੱਕ ਦੋ ਪ੍ਰੈਸ ਕਾਨਫਰੰਸਾਂ ਕਰਦੇ ਸੀ, ਚਰਨਜੀਤ ਬਰਾੜ ਵੀ ਗੱਲਾਂ ਕਰੀ ਜਾਂਦਾ, ਉੱਦਾਂ ਹੀ ਬੰਦੇ ਨੇ ਜੀ ਇਹ ਬਸ। ਤੇ ਇਹ ਇਹ ਕਹਿੰਦੇ ਆ ਵੀ ਰਿਪੋਰਟ ਦੇ ਵਿੱਚ ਜਾਨ ਹੀ ਹੈ ਨਹੀਂ ਸੀ। ਮੈਨੂੰ ਪਤਾ ਲੱਗਿਆ ਕਿ ਚਰਨਜੀਤ ਬਰਾੜ ਨੇ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਤੇ ਇਹ ਵੀ ਕਹਿ ਦਿੱਤਾ ਕਿ ਜਿਹੜੀ ਇਹ ਬੀਪੀ ਤਿਵਾੜੀ ਵਾਲੀ ਰਿਪੋਰਟ ਹੈ, ਜਦੋਂ ਪਰਿਵਾਰ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਂਦਾ ਤਾਂ ਉੱਥੇ ਉਹ ਇਹ ਪਰਿਵਾਰ ਜਿਹੜਾ ਹੈਗਾ ਇਹਨਾਂ ਦੀ ਰਿਪੋਰਟ ਵੰਡਦਾ ਹਰ ਸ਼ਹੀਦੀ ਦਿਹਾੜੇ ਮੌਕੇ, ਇਹ ਵੀ ਕਹਿ ਰਿਹਾ ਹੁਣ।
ਹੂੰ
ਸੋ ਅੱਜ ਹੀ ਮੇਰੀ ਉਹਨਾਂ ਦੇ ਭਾਣਜੇ ਵਜ਼ੀਰ ਸਿੰਘ ਨਾਲ ਗੱਲ ਹੋਈ, ਅਸੀਂ ਮਿਲ ਕੇ ਆਏ ਹਾਂ। ਮੇਰੇ ਨਾਲ ਵੀਰ ਹਰਪਿੰਦਰ ਸਿੰਘ ਜੀ ਕੇ ਕੋਟਕਪੂਰੇ ਤੋਂ ਅਸੀਂ ਘਰੇ ਜਾ ਕੇ ਆਏ ਉਹਨਾਂ ਦੇ ਉਹਨਾਂ ਦੇ ਭਾਣਜੇ ਨਾਲ, ਉਹਨਾਂ ਦੀ ਭੈਣ ਨਾਲ।
ਪਿੰਡ ਜਾ ਕੇ ਆਏ ਹੋ। ਹੂੰ
ਉਹ ਕਹਿੰਦੇ ਇਹ ਤਾਂ ਗੱਲਾਂ ਹੀ ਨਹੀਂ, ਇਹ ਤਾਂ ਇਹ ਕੋਈ ਮਤਲਬ ਨਹੀਂ ਜੋ ਇਹ ਬਕਵਾਸ ਕਰ ਰਹੇ ਨੇ। ਇਸ ਕਰਕੇ ਇਹ ਜਿੰਨੀ ਕੁ ਰਿਪੋਰਟ ਸੀਗੀ ਬੀਪੀ ਤਿਵਾੜੀ ਦੀ, ਉਹਦੇ ਚੋਂ ਵੀ ਸਾਫ਼ ਹੋ ਜਾਂਦਾ ਕਿ ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਨੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਹੋਇਆ, ਇਹਨਾਂ ਨੇ ਬਣਦੀ ਕਾਰਵਾਈ ਨਹੀਂ ਕੀਤੀ। ਜੇ ਮੰਨ ਲਓ ਜਿਵੇਂ ਅਕਾਲੀ ਬੁਲਾਰੇ ਅੱਜ ਕਹਿ ਰਹੇ ਨੇ ਕਿ ਰਿਪੋਰਟ ਦੇ ਵਿੱਚ ਦਮ ਹੀ ਨਹੀਂ ਸੀਗਾ, ਤਾਂ ਰਿਪੋਰਟ ਦੁਬਾਰਾ ਫਿਰ ਕਿਹਨੇ ਤਿਆਰ ਕਰਾਉਣੀ ਸੀ? ਜਾਂਚਾਂ ਤਾਂ ਤੁਸੀਂ ਹੀ ਕਰਾਉਣੀਆਂ ਸੀਗੀਆਂ, ਲਗਾਤਾਰ ਸਰਕਾਰਾਂ ਬਣਾਈਆਂ ਨੇ,
ਅਕਾਲੀ ਤੇ ਕਾਂਗਰਸ ਤੋਂ ਬਾਹਰ ਤਾਂ ਸਰਕਾਰ ਗਈ ਨਹੀਂ ਕਿਤੇ,
ਅੱਗੇ ਤੇ ਗਈ ਨਹੀਂ ਹੈ ਨਾ ਜੀ। ਤੇ ਇਸ ਕਰਕੇ ਫਿਰ ਇਹ ਹੁਣ ਸਾਰੇ ਬੇਈਮਾਨੀ ਕਰ ਰਹੇ ਨੇ। ਬੜੇ ਲੰਮੇ ਟਾਈਮ ਬਾਅਦ ਭਾਈ ਗੁਰਦੇਵ ਸਿੰਘ ਕੌਂਕੇ ਦਾ ਯਾਦ ਆਈ ਹੈ। ਪੂਰੀ ਕੌਮ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਸਾਨੂੰ ਉਹਨਾਂ ਦੀਆਂ ਤਸਵੀਰਾਂ ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਅਜਾਇਬ ਘਰ ਨੇ, ਜਿਹੜੇ ਗੁਰਦੁਆਰਿਆਂ 'ਚ ਬਣੇ ਆ, ਭਾਵੇਂ ਉਹ ਐਸਜੀਪੀਸੀ ਦੇ ਅੰਡਰ ਨੇ, ਦਿੱਲੀ ਕਮੇਟੀ ਦੇ ਅੰਡਰ ਨੇ, ਜਾਂ ਫਿਰ ਸਾਡੇ ਵਿਦੇਸ਼ਾਂ ਵਿੱਚ ਗੁਰਦੁਆਰਾ ਸਾਹਿਬ ਨੇ, ਉੱਥੇ ਸਾਰਿਆਂ ਥਾਵਾਂ ਤੇ ਉਹਨਾਂ ਦੀ ਤਸਵੀਰ ਐਜ ਏ ਸ਼ਹੀਦ ਵਜੋਂ ਜ਼ਰੂਰ ਲੱਗਣੀ ਚਾਹੀਦੀ ਹੈ ਜੀ।
ਪਰ ਲਿਸਟ ਦੇ ਵਿੱਚ ਤਾਂ ਜਥੇਦਾਰ ਨਹੀਂ ਮੰਨਿਆ ਗਿਆ।
ਦੇਖੋ, ਲਿਸਟ ਇਹਨਾਂ ਦੇ ਜਥੇਦਾਰ ਮੰਨਣ ਜਾਂ ਨਾ ਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਕੌਮ ਜਿਹੜੀ ਉਹਨਾਂ ਨੂੰ ਜਥੇਦਾਰ ਮੰਨਦੀ ਹੈ, ਬਲਕਿ ਕੁਰਬਾਨੀ ਵਾਲੇ ਜਥੇਦਾਰ ਮੰਨਦੀ ਹੈ। ਤੁਸੀਂ ਮੈਂ ਇਹ ਸਮਝਦਾ ਜਿਵੇਂ ਜਦੋਂ ਬੰਦ-ਬੰਦ ਕਟਾਏ ਸ਼ਬਦ ਆਉਂਦਾ, ਆਪਣੇ ਆਪ ਸਾਨੂੰ ਭਾਈ ਮਨੀ ਸਿੰਘ ਜੀ ਦੀ ਯਾਦ ਆ ਜਾਂਦੀ ਹੈ।
ਹੂੰ
ਤੇ ਇਸੇ ਤਰ੍ਹਾਂ ਜਦੋਂ ਟੁਕੜੇ ਟੁਕੜੇ ਕਰਕੇ ਜਿਹੜੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਜਦੋਂ ਇਹ ਜ਼ਿਕਰ ਚੱਲੂਗਾ ਤਾਂ ਜਿੱਥੇ ਬਾਕੀ ਸਾਡੇ ਯੋਧਿਆਂ ਨੂੰ ਯਾਦ ਕੀਤਾ ਜਾਣਾ, ਉੱਥੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਵੀ ਯਾਦ ਕੀਤਾ ਜਾਊਗਾ, ਜਿਨ੍ਹਾਂ ਦੇ ਟੁਕੜੇ ਟੁਕੜੇ ਕਰਕੇ ਸਤਲੁਜ ਦੇ ਦਰਿਆ ਵਿੱਚ ਉਸ ਵਕਤ ਦੇ ਹਾਕਮਾਂ ਨੇ ਸੁੱਟਿਆ ਸੀਗਾ। ਤੇ ਐਸਜੀਪੀਸੀ ਦੀ ਦੇਖੋ ਕਿੱਡੀ ਖਤਰਨਾਕ ਭੂਮਿਕਾ ਕਿ ਬਕਾਇਦਾ ਉਹਦੇ ਭੋਗ ਮੌਕੇ ਰਾਗੀ ਜਥੇ ਭੇਜ ਰਹੇ ਨੇ। ਤੇ ਜੇ ਕੋਈ ਵਿਰੋਧ ਕਰਦਾ ਭਾਈ ਬਲਦੇਵ ਸਿੰਘ ਵਡਾਲੇ ਵਰਗਾ ਕਿ ਮੈਂ ਇਹਦੇ ਨਹੀਂ ਜਾਣਾ ਸਵਰਨ ਘੋਟਣੇ ਦੇ, ਤਾਂ ਫਿਰ ਅਵਤਾਰ ਸਿੰਘ ਮੱਕੜ ਦੀ ਮੇਰੇ ਕੋਲ ਇੱਕ ਵੀਡੀਓ ਮੌਜੂਦ ਹੈ, ਉਹ ਚਲੋ ਇਸ ਧਰਤੀ ਤੇ ਨਹੀਂ ਰਹੇ, ਉਹ ਕਹਿ ਰਹੇ ਨੇ ਕਿ ਜੀ ਕੋਈ ਉਹ ਰਾਗੀ ਸਿੰਘਾਂ ਦਾ ਨਿੱਜੀ ਫੈਸਲਾ ਹੋਊਗਾ, ਜੇ ਸਾਡੇ ਵੱਲੋਂ ਰੋਕ ਹੁੰਦੀ ਫਿਰ ਜਲੰਧਰ ਵਾਲੇ ਰਾਗੀ ਸਿੰਘ ਕਿਵੇਂ ਵਗ ਜਾਂਦੇ। ਇਹਦਾ ਮਤਲਬ ਅਵਤਾਰ ਜਿਹੜੇ ਉਸ ਮੌਕੇ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਘੋਟਣੇ ਦੇ ਕੀਰਤਨ ਕੌਣ ਕਰਨ ਜਾਂਦਾ ਨਹੀਂ ਜਾਂਦਾ। ਉਹ ਤਾਂ ਕਹਿੰਦੇ ਬਲਕਿ ਅਸੀਂ ਤਾਂ ਡਿਊਟੀ ਲਾਉਨੇ ਆ, ਇਹ ਕਹਿ ਰਹੇ ਨੇ।
ਹੂੰ
ਤਾਂ ਜਿਹੜੇ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਸੀ ਕਿ ਸਾਡੇ ਕੀਰਤਨੀਏ ਨੇ ਜਵਾਬ ਦਿੱਤਾ ਇਸ ਗੱਲ ਤੇ, ਪਰ ਮਾਣ ਕਰਨ ਦੀ ਥਾਵੇਂ ਉਹ ਕਹਿੰਦੇ ਨੇ ਉਹਦਾ ਨਿੱਜੀ ਫੈਸਲਾ ਹੈ। ਸੋ ਇਹ ਬਹੁਤ ਬੇਹੂਦਾ ਹਰਕਤਾਂ ਕਰਦੇ ਨੇ, ਬਿਲਕੁਲ ਸਿੱਖੀ ਦੇ ਐਂਟੀ ਭੁਗਤ ਜੀ।
ਅਕਾਲੀ ਦਲ ਕਹਿੰਦਾ ਕਿ ਬੀਪੀ ਤਿਵਾੜੀ ਵਾਲੀ ਰਿਪੋਰਟ ਨੂੰ ਮੁੱਦਾ ਬਣਾ ਕੇ ਅਕਾਲੀ ਦਲ ਨੂੰ ਭੰਡਣ ਤੋਂ ਸਿਵਾਏ ਇਹਨਾਂ ਦੇ ਕੋਲ ਕੁਝ ਨਹੀਂ। ਕਾਂਗਰਸ ਨੂੰ ਕਿਉਂ ਨਹੀਂ ਕੁਝ ਕਹਿੰਦੇ, ਜਾਂ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਨਾਮ ਕਿਉਂ ਨਹੀਂ ਵਰਤਿਆ ਜਾਂਦਾ?
ਉਹਨਾਂ ਦਾ ਨਾਮ Beant Singh and K P S Gill ਇੱਕ ਬੁੱਚੜ ਜੋੜੀ ਹੈ, ਜਿਸ ਬੁੱਚੜ ਜੋੜੀ ਦੀ ਸਰਪ੍ਰਸਤੀ ਹੇਠ ਸਵਰਨ ਘੋਟਨੇ ਵਰਗੇ ਬਦਮਾਸ਼ਾਂ ਤੋਂ ਬਹੁਤ ਅਤਿਆਚਾਰ ਇਸ ਧਰਤੀ ਤੇ ਕਰਵਾਏ ਗਏ ਨੇ।
ਹੂੰ
ਇਹ ਗੱਲ ਨੰਗੀ ਚਿੱਟੀ ਹੈ, ਜੱਗ ਜ਼ਾਹਰ ਹੈ, ਉਹ ਸਾਡੇ ਹੈ ਹੀ ਦੁਸ਼ਮਣ ਨੇ, ਉਹਨਾਂ ਨੇ ਕਰਨੀ ਹੀ ਸੀ ਇਹ ਕੰਮ।
ਹੂੰ
ਪਰ ਅਸੀਂ ਦੁੱਖ ਇਸ ਗੱਲ ਦਾ ਮਨਾਉਂਦੇ ਹਾਂ, ਜਿਹੜੇ ਪੰਥ ਦਾ ਮਖੌਟਾ ਪਾ ਕੇ ਆਏ ਸੀ, ਜਿਹੜੇ ਕਹਿੰਦੇ ਸੀ ਤੁਹਾਨੂੰ ਇਨਸਾਫ ਦੇਵਾਂਗੇ, ਉਹ ਵੀ ਉਹਨਾਂ ਦੇ ਨਾਲ ਹੀ ਰਲ ਗਏ। ਇਸ ਕਰਕੇ ਆਪਣਿਆਂ ਨੂੰ ਵੱਧ ਰੋਇਆ ਜਾਂਦਾ ਹੁੰਦਾ। ਇਹਨਾਂ ਦੀ ਦਿੱਕਤ ਤਾਂ ਸਿੱਖਾਂ ਵਾਲੀ ਹੈ। ਇਹ ਕਹਿੰਦੇ ਅਕਾਲੀ ਦਲ ਨੂੰ ਭੰਡਣ ਭੰਡਣ ਦਾ ਕੋਈ ਮੌਕਾ ਦਿੱਤਾ ਹੋਇਆ ਨਾ, ਭੰਡਣ ਨੂੰ ਤਾਂ ਕੋਈ ਕੋਲੋਂ ਤਾਂ ਗੱਲ ਬਣਾ ਨਹੀਂ ਰਿਹਾ। ਉੱਨੀ ਸੌ ਸੱਤਰ ਤੋਂ ਲੈ ਕੇ ਜਿਵੇਂ ਬਾਬਾ ਬੂਝਾ ਸਿੰਘ ਦਾ ਝੂਠਾ ਪੁਲਿਸ ਮੁਕਾਬਲਾ ਹੋਇਆ, ਬਿਆਸੀ ਸਾਲਾ ਜਿਹੜਾ ਫਰੀਡਮ ਫਾਈਟਰ ਵੀ ਸੀ, ਲਾਹੌਰ ਫਿਲੌਰ ਦੇ ਨੇੜੇ ਨਗਰ ਪਿੰਡ ਤੋਂ ਚੁੱਕ ਕੇ ਉਹਨੂੰ ਮਾਰਿਆ, ਜਸਟਿਸ ਤਾਰਕੁੰਡੇ ਦੀ ਬਕਾਇਦਾ ਰਿਪੋਰਟ ਹੈ, ਮੈਂ ਤਾਂ ਕਹਿ ਨਹੀਂ ਰਿਹਾ। ਉੱਥੋਂ ਲੈ ਕੇ ਜਦੋਂ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਇੱਕ ਸਾਲ ਉਨਾਸੀ ਦਿਨ ਲਈ ਮੁੱਖ ਮੰਤਰੀ ਬਣਿਆ, ਉਸ ਦਿਨ ਤੋਂ ਲੈ ਕੇ ਇਹਨਾਂ ਨੇ ਖੂਨ ਇੰਨਾ ਪੀਤਾ, ਬਰਗਾੜੀ ਤੱਕ, ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਸਰਾਵਾਂ ਦੀ ਸ਼ਹਾਦਤ ਤੱਕ ਲਗਾਤਾਰ ਸਾਡੇ ਮੁੰਡੇ ਮਾਰੇ ਐ। ਇੱਥੇ ਸਾਡਾ ਨੁਕਸਾਨ ਕੀਤਾ ਇਹਨਾਂ ਨੇ ਹਰ ਪੱਖ ਤੋਂ, ਪੰਜਾਬ ਦਾ ਵੀ ਤੇ ਪੰਥ ਦਾ ਵੀ। ਤਾਂ ਇਸ ਕਰਕੇ ਇਹਨਾਂ ਨੂੰ ਹੁਣ ਲਾਹਣਤਾਂ ਤਾਂ ਪੈਣੀ ਹੀ ਪੈਣੀਆਂ ਨੇ ਜੀ। ਅਸੀਂ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਜਿਉਂਦੇ ਜੀ ਉਹਨਾਂ ਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਾਹਣਤ ਪੱਤਰ ਭੇਜਿਆ ਸੀਗਾ, ਤੇ ਉਹ ਲਾਹਣਤਾਂ ਅਜੇ ਉਹ ਲਾਹਣਤ ਪੱਤਰ ਦੇ ਵਿੱਚ ਵੀ ਕਈ ਚੀਜ਼ਾਂ ਅਸੀਂ ਐਡ ਨਹੀਂ ਸੀ ਕਰ ਸਕੇ, ਸਾਨੂੰ ਲੱਗਦਾ ਸੀ ਅੱਸੀ ਪਚਾਸੀ ਪਰਸੈਂਟ ਕਵਰ ਕਰਤਾ, ਪਰ ਭਾਈ ਗੁਰਦੇਵ ਸਿੰਘ ਕੌਂਕੇ ਵਾਲਾ ਅਸੀਂ ਉੱਥੇ ਜ਼ਿਕਰ ਨਹੀਂ ਕੀਤਾ। ਉਹ ਅਜੇ ਲਾਹਣਤ ਪੱਤਰ ਦਾ ਅਗਲਾ ਐਡੀਸ਼ਨ ਵੀ ਅਸੀਂ ਛੇਤੀ ਤਿਆਰ ਕਰ ਰਹੇ ਹਾਂ।
ਅਕਾਲੀ ਦਲ ਦੀ ਪੰਜਾਬ ਦੇ ਵਿੱਚ ਕੀ ਸਟੇਜ ਦੇਖਦੇ ਹੋ?
ਸਟੇਜ ਤਾਂ ਅਕਾਲੀ ਦਲ ਤਾਂ ਸਾਡੀ ਮਾਂ ਪਾਰਟੀ ਹੈ, ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਸਾਡੀ ਜਿੰਦ ਜਾਨ ਹੈ, ਪਰ ਅਕਾਲੀ ਦਲ ਉਹ ਇਹ ਨਹੀਂ ਜਿਹੜਾ ਇਹ ਰੋਜੀ ਬਰਕੰਦੀ ਤੇ ਆ ਦੂਜੇ ਬੰਟੀ ਰੋਮਾਣਾ, ਜਿਨ੍ਹਾਂ ਨੂੰ ਨਾ ਅਕਾਲੀ ਸ਼ਬਦ ਦੇ ਅਰਥਾਂ ਦਾ ਪਤਾ ਹੈ, ਨਾ ਇਹਨਾਂ ਨੂੰ ਕੋਈ ਗੁਰਬਾਣੀ ਦਾ ਪਤਾ ਹੈ, ਨਾ ਇਹਨਾਂ ਨੂੰ ਸਾਡੇ ਇਤਿਹਾਸ ਦਾ ਪਤਾ ਹੈ। ਇਹ ਇਹ ਇਸ ਤਰ੍ਹਾਂ ਦੇ ਅਕਾਲੀ ਨਹੀਂ ਜਿਹੜੇ ਆਹ ਸੁਖਬੀਰ ਦੇ ਚਮਚੇ ਨੇ। ਅਕਾਲੀ ਦਲ ਉਹ ਅਕਾਲੀ ਦਲ ਜਿਹੜਾ ਮਤਲਬ ਜਿਹੜਾ ਅਸਲ ਅਕਾਲੀ ਦਲ ਹੈ, ਜਿਹੜਾ ਅਕਾਲ ਪੁਰਖ ਦੀ ਅਧੀਨਗੀ ਕਬੂਲਦਾ ਤੇ ਦੁਨਿਆਵੀ ਕਿਸੇ ਦੀ ਟੈਂ ਨਹੀਂ ਮੰਨਦਾ, ਇੱਕ ਪ੍ਰਮਾਤਮਾ ਦੇ ਭਰੋਸੇ ਜ਼ਿੰਦਗੀ ਜਿਉਣ ਵਾਲੇ ਜਿਹੜੇ ਅਕਾਲੀ ਨੇ, ਉਹਨਾਂ ਦੀ ਸਾਨੂੰ ਅੱਜ ਵੀ ਲੋੜ ਹੈ। ਖੇਤਰੀ ਪਾਰਟੀ ਹੈ ਪੰਜਾਬ ਦੀ, ਅਸੀਂ ਸਾਡੀ ਤਾਂ ਦਿਲੋਂ ਇੱਛਾ ਹੈ ਕਿ ਅਕਾਲੀ ਦਲ ਮਜ਼ਬੂਤ ਹੋਵੇ, ਪਰ ਉਹ ਅਕਾਲੀ ਦਲ ਆਮ ਆਦਮੀ ਜਾਂ ਕਾਂਗਰਸ ਜਾਂ ਬੀਜੇਪੀ ਜਾਂ ਹੋਰ ਪਾਰਟੀਆਂ ਵਰਗਾ ਅਕਾਲੀ ਦਲ ਨਹੀਂ, ਉਹ ਨਰੋਲ ਪੰਥਕ।
ਸੱਤਾ ਦੇ ਵਿੱਚ ਜੋ ਵੀ ਆਇਆ, ਕਾਂਗਰਸ ਆਈ ਘੱਟ ਉਹਨਾਂ ਨੇ ਕੀਤੀ, ਅਕਾਲੀ ਦਲ ਆਏ ਘੱਟ ਉਹਨਾਂ ਨੇ ਕੀਤੀ। ਹੁਣ ਜੇ ਵੇਖੀਏ ਤਾਂ ਗੈਂਗਸਟਰਾਂ ਦੇ ਨਾਂ ਤੇ ਪੰਜਾਬ ਦੇ ਵਿੱਚ ਬਹੁਤ ਸਾਰੀ ਨੌਜਵਾਨੀ ਦਾ ਘਾਣ ਹੋ ਰਿਹਾ, ਘੱਟ ਤਾਂ ਇਹ ਵੀ ਨਹੀਂ ਕਰ ਰਹੇ।
ਘਾਟੇ ਵੀ ਨਹੀਂ ਕਰ ਰਹੇ।
ਪੰਜਾਬ ਦਾ ਕੌਣ ਹੋਵੇਗਾ?
ਨਹੀਂ, ਪੰਜਾਬ ਦੇ ਤਾਂ ਪੰਜਾਬ ਦੇ ਲੋਕ ਹੀ ਨੇ ਜੀ, ਪੰਜਾਬ ਦੇ ਲੋਕਾਂ ਨੂੰ ਇਹ ਦੇਖਣਾ ਚਾਹੀਦਾ, ਇਹਨਾਂ ਨੂੰ ਸਾਰਿਆਂ ਨੂੰ ਰਿਜੈਕਟ ਕਰਕੇ ਜਿਹੜੀ ਨਵੀਂ ਲੀਡਰਸ਼ਿਪ ਹੈ ਉਹ ਉੱਭਰੇ, ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਤੇ ਗੁਰੂ ਸਾਹਿਬ ਬਖਸ਼ਿਸ਼ ਕਰਨਗੇ। ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ, ਅਸੀਂ ਉਹ ਕੌਮ ਆ, ਜਦੋਂ ਅੱਧੀ ਕੌਮ ਸ਼ਹੀਦ ਹੋ ਗਈ, ਅੱਧੀ ਫੱਟੜ ਹੋ ਗਈ, ਤੇ ਕੌਮ ਥੋੜੇ ਸਮੇਂ ਬਾਅਦ ਫਿਰ ਤੋਂ ਵੱਡੇ ਘੱਲੂਘਾਰੇ ਤੋਂ ਥੋੜੇ ਸਮੇਂ ਬਾਅਦ ਕੌਮ ਰਾਜ ਭਾਗ ਤੱਕ ਸੰਭਾਲ ਲੈਂਦੀ ਹੈ। ਤਾਂ ਇਸੇ ਤਰ੍ਹਾਂ ਮਤਲਬ ਇਹ ਸਾਡੇ ਨਾਲ ਵਾਪਰਨਾ। ਇੱਕ ਟਾਈਮ ਉਹ ਹੈ ਜਦੋਂ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀਆਂ ਸ਼ਹਾਦਤਾਂ ਹੋ ਜਾਂਦੀਆਂ ਨੇ, ਉਦੋਂ ਥੋੜੇ ਸਮੇਂ ਬਾਅਦ ਅਸੀਂ ਸਰਹੰਦ ਦੀ ਇੱਟ ਨਾਲ ਇੱਟ ਵੀ ਖੜਕਾ ਦਿੰਦੇ ਹਾਂ। ਤੇ ਅੱਜ ਜੇ ਸਾਡੇ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ ਜਾਂ ਪੰਜਾਬ ਛੱਡ ਰਹੇ ਨੇ ਜਾਂ ਸਾਡਾ ਪਾਣੀ ਲੁੱਟਿਆ ਜਾ ਰਿਹਾ ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਬੰਦੀ ਸਿੰਘਾਂ ਨੂੰ ਛੱਡਿਆ ਨਹੀਂ ਜਾ ਰਿਹਾ, ਇਹ ਸਭ ਕਾਸੇ ਦੇ ਵਿੱਚੋਂ ਅਸੀਂ ਉੱਭਰਾਂਗੇ ਜ਼ਰੂਰ ਗੁਰੂ ਦੇ ਓਟ ਆਸਰੇ, ਤੇ ਕੌਮ ਦੀ ਇੱਕ ਦਿਨ ਚੜ੍ਹਦੀ ਕਲਾ ਹੋਊਗੀ ਤੇ ਪੰਜਾਬ ਦੇ ਵਿੱਚ ਬਹੁਤ ਛੇਤੀ ਮੈਨੂੰ ਲੱਗਦਾ ਇਹ ਦਿਨ ਬਦਲਣਗੇ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀਰ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।